ਗਰੀਬਾਂ, ਅਨਾਥਾਂ, ਬੇਸਹਾਰਿਆਂ ਦੀ ਸੇਵਾ ਸੰਭਾਲ ਕਰਨ ਵਾਲੇ ਭਾਈ ਜਗਜੀਤ ਸਿੰਘ ਬਾਬਾ ਰਤਨਦੇਵ ਸੇਵਾ ਸੰਸਥਾ ਵਾਲਿਆਂ ਨਾਲ ਪਿਛਲੇ ਦਿਨੀ ਇੱਕ ਵੱਡੀ ਘਟਨਾ ਵਾਪਰੀ, ਜਦੋਂ ਉਹ ਫਾਜ਼ਿਲਕਾ ਨੇੜਲੇ ਪਿੰਡ ਅਲਬੋਦਲਾ ਵਿੱਚ ਆਪਣੇ ਪੇਕੇ ਪਿੰਡ ਵਿੱਚ ਹੀ ਬਜ਼ੁਰਗ ਅਵਸਥਾ ਵਿੱਚ ਰਹਿ ਰਹੀ ਮਾਤਾ ਨੂੰ ਬੁਰੇ ਹਾਲਾਤਾਂ ਵਿੱਚ ਦਰਖਤ ਹੇਠ ਬੈਠੀ ਨੂੰ, ਜਿਹੜੀ ਕਿ ਸੜਕ ਕਿਨਾਰੇ ਬੈਠੀ ਰਹਿੰਦੀ ਸੀ, ਉਸ ਨੂੰ ਲੈਣ ਲਈ ਜਦੋਂ ਸੰਸਥਾ ਵਾਲੇ ਭਾਈ ਜਗਜੀਤ ਸਿੰਘ ਗਏ ਤਾਂ ਪਹਿਲਾਂ ਤਾਂ ਬਜ਼ੁਰਗ ਮਾਤਾ ਹੀ ਕਾਫੀ ਜ਼ਿਆਦਾ ਅਪਸੈਟ ਸਨ। ਉਹਨਾਂ ਤੋਂ ਭਾਈ ਜਗਜੀਤ ਸਿੰਘ ਦੇ ਸੋਟੀਆਂ ਮਾਰਦੇ ਸਮੇਂ ਭਾਈ ਸਾਹਿਬ ਦੇ ਹੱਥ ਤੇ ਸੱਟ ਵੱਜ ਗਈ। ਉਸ ਦੇ ਬਾਵਜੂਦ ਉਸ ਤੋਂ ਬਾਅਦ ਪਿੰਡ ਵਾਲੇ ਸੰਸਥਾ ਸੰਬੰਧੀ ਕਾਫੀ ਪੁੱਛਗਿੱਛ ਕਰਦੇ ਰਹੇ, ਜਿਸ ਦੌਰਾਨ ਉਹਨਾਂ ਪੁਲਿਸ ਨਾਲ ਵੀ ਗੱਲ ਕਰਵਾਈ। ਦੱਸ ਦਈਏ ਕਿ ਜਦੋਂ ਰਾਤ ਸਮੇਂ ਭਾਈ ਸਾਹਿਬ ਲੈਣ ਗਏ ਤਾਂ ਇਸ ਪੁੱਛ ਪੜਤਾਲ ਦੇ ਦੌਰਾਨ ਹੀ ਕਾਫੀ ਜ਼ਿਆਦਾ ਸਮਾਂ ਬੀਤ ਚੁੱਕਿਆ ਸੀ। ਖੈਰ, ਪੁੱਛ ਪੜਤਾਲ ਕਰਨਾ ਫਰਜ਼ ਵੀ ਬਣਦਾ ਹੈ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੰਮ੍ਰਿਤ ਵੇਲਾ ਹੋਣ ਤੱਕ ਮਾਤਾ ਨੂੰ ਉਹਨਾਂ ਨੇ ਫਿਰ ਵੀ ਨਾ ਭੇਜਿਆ। ਤਾਂ ਵਾਪਸ ਮੁੜਦੇ ਸਮੇਂ ਫਿਰੋਜ਼ਪੁਰ ਗੱਡੀ ਦਾ ਬੁਰੀ ਤਰ੍ਹਾਂ ਐਕਸੀਡੈਂਟ ਹੋ ਗਿਆ, ਜਿਸ ਦੌਰਾਨ ਗੱਡੀ ਦੇ ਏਅਰ ਬੈਗ ਸਹੀ ਸਮੇਂ ਤੇ ਖੁੱਲ੍ਹਣ ਕਾਰਨ ਭਾਈ ਜਗਜੀਤ ਸਿੰਘ ਤੇ ਉਹਨਾਂ ਦੇ ਸਾਥੀ ਵਾਲ-ਵਾਲ ਬਚ ਗਏ। ਆਓ ਵੇਖਦੇ ਹਾਂ ਉਸ ਦਿਨ ਦਾ ਇਹ ਸਾਰੀ ਗੱਲਬਾਤ, ਕੀ ਕੁਝ ਹੋਇਆ ਤੇ ਇਸ ਦੌਰਾਨ ਕੀ ਕੀ ਗੱਲਬਾਤ ਹੋਈ।
ਬਜ਼ੁਰਗ ਮਾਤਾ ਪਈ ਆ। ਆ ਤੁਹਾਨੂੰ ਮੈਂ ਅੱਗੇ ਆ ਕੇ ਦਿਖਾਉਣਾ ਵਾ। ਹੈ ਮਰ ਮੁਰ ਗਿਆ ਕਿ ਜਾਂ ਹੋਏ ਨਹੀਂ ਬੱਚੇ ਬੱਚੇ ਕਿ ਜਾਂ ਵਿਆਹ ਨਹੀਂ ਹੋਇਆ? ਅੱਛਾ, ਤੇ ਗੁਰਾ ਪਿੰਡ ਇੱਥੇ ਵਸਦਾ ਵਾ, ਚੰਗੀ ਗੱਲ ਨਹੀਂ ਆ ਹਨਾ ਵੀ ਮਾਤਾ ਵਿਚਾਰੀ ਸ਼ਰੇਆਮ ਰੋਡ ਦੇ ਉੱਤੇ ਪਈ ਹੈ। ਇਹਨੂੰ ਪਈ ਕਿੰਨਾ ਕੁ ਚਿਰ ਹੋ ਗਿਆ ਇੱਥੇ ਰਹਿੰਦੀ ਨੂੰ?
ਤੁਹਾਨੂੰ ਹੁਣ ਕੋਠੀ ਚਾਹੀਦੀ ਆ?
ਹੈਂ?
ਤੁਹਾਨੂੰ ਕੋਠੀ ਚਾਹੀਦੀ ਆ?
ਹੱਸਣ ਦੀ ਨਹੀਂ ਗੱਲ ਵੀਰੇ, ਕੋਈ ਗੱਲ ਨਹੀਂ।
ਨਹੀਂ, ਇਹ ਮਰਿਆ ਮਰਿਆ ਬਣਾਉਣਾ ਮੈਨੂੰ।
ਕਿੰਨਾ ਕੁ ਚਿਰ ਦੀ ਗੱਲ ਹੈ? ਕੋਈ ਨਹੀਂ, ਆਜੋ ਅੱਗੇ ਆਜੋ, ਡਰਦੇ ਕਿਉਂ ਜੀ? ਸੱਤ ਅੱਠ ਸਾਲ ਤੋਂ ਇੱਦਾਂ ਰੁੱਖਾਂ ਥੱਲੇ ਰਹਿੰਦੀ ਆ।
ਹਾਂ, ਇਹਨੂੰ ਬਣਾ ਕੇ ਦਿੱਤਾ ਸੀ ਸਾਰਾ ਕੁਝ।
ਅੱਛਾ ਅੱਛਾ, ਕੋਈ ਨਹੀਂ ਮਾਰਦੀ, ਕੋਈ ਗੱਲ ਨਹੀਂ, ਕੋਈ ਨਹੀਂ ਮਾਰਦੀ ਇਦਾਂ ਨਹੀਂ ਕੋਈ।
ਉੱਥੇ ਚਲੇ ਜਾ। ਤੁਸੀਂ ਸੱਤ ਕੋਲੋਂ ਨਹੀਂ ਆਏ ਕਿ ਅਰੇ ਚਾਚਾ ਜਰਕਤ ਰਹੀ ਆ।
ਹੂੰ ਕਾਹਤੋਂ ਡਰਦੇ ਜੇ? ਮੈਂ ਵੀ ਲਾ-
ਤੇਰੇ ਵਰਗਾ ਤਾਂ ਮੇਰੇ ਕੋਲ ਕੋਲ
ਇੱਕ ਮਿੰਟ ਆਪਾਂ
ਕੇਮਾ ਮੇਰਾ ਮੁੰਡਾ ਨੀਗਾ
ਕੋਈ ਗੱਲ ਕੋਈ ਗੱਲ ਨਹੀਂ ਮਾਂ ਮੇਰੇ, ਚੁੱਪ ਯਾਰ, ਤੁਸੀਂ ਫੜੋ ਇੱਕ ਮਿੰਟ ਯਾਰ, ਸਿਆਣੇ ਬਣੇ ਹੈਗੇ, ਇੱਕ ਮਿੰਟ।
ਮੈਂ ਤੇ ਛੋਟਾ ਨਾ ਫੜੀ।
ਮਾਸੀ, ਮਾਸੀ ਮੇਰੀ ਗੱਲ ਸੁਣ।
ਮਾਤਾ,
ਉਹ ਨਹੀਂ, ਮੈਨੂੰ ਰਹਿਣ ਦੇ ਮੇਰੇ ਕੋਲੇ।
ਵਾਹਿਗੁਰੂ
ਓ ਮਾਸੀ, ਗੱਲ ਤੇ ਸੁਣ ਲੈ।
ਉਹ ਮੈਂ ਤਾਂ ਲੰਮੀ ਪਈ ਆ ਵੇਖ।
ਓ ਕੋਈ ਗੱਲ ਨਹੀਂ, ਤੈਨੂੰ ਨਹੀਂ ਖੜਦੇ ਤੈਨੂੰ ਕਿਤੇ।
ਉਹ ਕਿਤੇ ਵੀ ਨਹੀਂ, ਮੈਂ ਤਾਂ ਸੇਮੇ ਨੂੰ ਡੀਕਣ ਡਈ ਆ।
ਹਾਂ, ਚੱਲ ਕੋਈ ਨੀ, ਇੱਕ ਮਿੰਟ ਗੱਲ ਆਪਾਂ ਇਹਨਾਂ ਦੀ ਗੱਲ ਤੇ ਸੁਣੀਏ ਵੀ ਕੀ ਕਹਿੰਦੇ ਆ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਉਹ ਤੂੰ ਜਾ ਜਾ, ਮੈਂ ਮੈਨੂੰ ਤਾਂ ਪੁੱਛ ਲੈ ਤੂੰ ਮੈਂ ਤੂੰ ਕਿੰਦੀ ਧੀ ਆ।
ਉਹ
ਮੈਂ ਮਾਤਾ ਤੈਨੂੰ ਪੁੱਛਣ ਡਿਆ ਕਿਹਦੀ ਧੀ ਆ?
ਆ ਬਾਪੂ ਤਾਂ ਘਰੇ ਬੈਠਾ ਚੰਗਾ ਭਲਾ।
ਅੱਛਾ ਅੱਛਾ, ਨਾਂ ਕੀ ਆ ਮਾਂ ਮੇਰੀ ਇਹ?
ਚੱਲ ਕੋਈ ਨਹੀਂ ਮਾਸੀ, ਦੋ ਮਿੰਟ।
ਮੈਨੂੰ ਨਹੀਂ ਪਤਾ ਮੇਰੇ ਨਾਂ ਦਾ, ਤੂੰ ਪਿੱਛੇ ਹੋ।
ਚਲੋ ਕੋਈ ਨਹੀਂ,
ਹਾਂ, ਆ ਵੀਰ ਟੋਪੀ ਫੜੀ ਮਾੜੀ ਜੀ, ਆ ਟੋਪੀ ਫੜੀ, ਟੋਪੀ ਫੜੀ।
ਓਏ ਇਸ ਕਰ ਮੇਰਾ ਵੀ ਘਰ ਆ।
ਉਹਨਾਂ ਨਹੀਂ ਜਾਣਾ।
ਕੋਈ ਗੱਲ ਨਹੀਂ, ਆ ਦੇ ਟੋਪੀ।
ਆ ਕੰਨੂ ਆ ਮੇਜਰ ਕੀ ਰੋਟੀ ਆ।
ਉਹ ਵੀਰੇ ਕੋਈ ਗੱਲ ਨਹੀਂ, ਜਾਣਾ ਕਿਉਂ ਨਹੀਂ ਆ, ਹੱਦ ਹੋ ਗਈ।
ਉਹ ਚੱਲ ਕੋਈ ਨਹੀਂ ਮਾਸੀ, ਇੱਕ ਮਿੰਟ, ਕੋਈ ਨਹੀਂ, ਉਹ ਉਹਨਾਂ ਦੀ ਆਪਾਂ ਉਹ ਨਹੀਂ,
ਆ ਸਮਾਨ ਮੈਂ ਭੰਨ ਕੇ ਰੱਖ ਦੇਣਾ।
ਹਾਂ, ਕੋਈ ਗੱਲ ਨਹੀਂ, ਡੰਡਾ ਦੇ, ਡੰਡਾ ਦੇ।
ਓਏ ਨਹੀਂ ਮਾਸੀ, ਮੇਰੀ ਗੱਲ ਸੁਣ। ਉਹ ਮਾਸੀ ਐਵੇਂ ਗੱਲ
ਮੈਂ ਫਿਰ ਪੁਲਿਸ ਸੱਦ ਲੈਣੀ ਫਿਰ ਇੱਥੇ, ਮੈਂ ਪੁਲਿਸ ਸੱਦਾਂ ਫਿਰ, ਪੁਲਿਸ ਇੱਥੇ ਸੱਦਾਂ, ਪੁਲਿਸ ਇੱਥੇ।
ਜਾ ਫੜ ਲੈ, ਜਾ ਸਾਗ ਫੜ। ਉਹ ਸਾਗ ਲਗਾ ਵੀ ਨਹੀਂ ਕਿ ਮੇਰੇ ਕੋਲੇ ਹੱਬੇ ਵੀ ਨਹੀਂ ਕਿ ਤੇਰੀ ਕੁੜੀ ਨਹੀਂ, ਭਾਬੀ ਨਹੀਂ ਤੇਰੀ।
ਡੰਡਾ ਦੇ
ਉਹ ਕੁੱਠਿਆ ਤੂੰ ਤੇ ਫਸ ਜਾਣਾ ਹੈ।
ਵੀਰ, ਇਹਨੂੰ ਖੜਨਾ ਪੈਣਾ ਵਾ, ਇਹਨੂੰ ਲੈ ਕੇ ਜਾਣਾ ਵਾ।
ਸਾਡਾ ਗੇਜਾ ਸੋਹਣੀ ਜਿਹੜਾ ਜਿਹੜਾ ਪੰਜ ਤੋਂ ਫਸ ਗਿਆ ਹੈ।
ਹਾਂਜੀ, ਲੈ ਕੇ ਜਾਣਾ ਇਹਨੂੰ।
ਲੈ ਕੇ ਕਿੱਥੇ ਜਾਣ ਲੱਗੇ ਯਾਰ ਤਾਂ ਪਹਿਲਾਂ ਦੇ ਕੇ ਜਾ।
ਹਾਂ
ਆ ਮੈਂ ਤਾਂ ਇਹਨਾਂ ਦਾ ਘਰੇ ਬੈਠੀ ਆ।
ਮੇਰੀ ਗੱਲ ਮੇਰੀ ਗੱਲ
ਆ ਵੀਰੇ, ਮੈਂ ਆ ਲੇਖੂ ਘਰੇ ਆ।
ਹਾਂਜੀ,
ਉਹ ਨਹੀਂ ਲੇਖੂ ਕੀ ਭੈਣਿਆ ਮੈਂ।
ਕਾਫੀ ਅਪਸੈਟ ਹੈ, ਸੌਰੀ।
ਪਤਾ ਪਤਾ ਮੈਨੂੰ ਇਹ ਕੋਈ ਗੱਲ ਨਹੀਂ, ਪਤਾ ਮੈਂ ਰੋਜ਼ ਹੀ- ਮੈਂ ਮੇਰੇ ਤੋਂ ਅੱਸੀ ਜਾਣੇ ਇਹਦੇ ਨਾਲ ਦੇ।
ਪਹਿਲਾਂ ਆਪਣੇ ਘਰੇ ਆ, ਮੇਰਾ ਘਰ ਹੀ ਆ। ਠੀਕ ਹੈ, ਆ ਜਾਓ, ਆਪਾਂ ਗੱਲ ਕਰਦੇ ਹਾਂ।
ਹਾਂ, ਮੈਂ ਕਿਹਾ ਵੀ ਉਹਨੂੰ ਲੈ ਲਈ ਹਨਾ, ਚਲੇ ਨਾ ਜਾਵੇ ਕਿਤੇ, ਆਸੇ ਪਾਸੇ
ਕੋਈ ਨਹੀਂ, ਦੋ ਮਿੰਟ, ਦੋ ਮਿੰਟ। ਨਹੀਂ ਨਹੀਂ, ਇਹ ਕਿਤੇ ਇਹ ਭੱਜਦੀ
ਨਹੀਂ ਨਹੀਂ, ਇਹ ਨਹੀਂ ਜਾਂਦੀ, ਇਹ ਨਹੀਂ
ਨਾ ਚੱਲ ਜੇ।
ਨਹੀਂ, ਇਹ ਭੱਜਦੀ ਨਹੀਂ।
ਜਾਂਦੀ ਕਿਤੇ, ਇਹ
ਹਾਂ
ਇਹ ਇੱਥੇ ਰਹੂਗੀ, ਇਹਨੇ
ਇੱਥੇ ਹੀ ਰਹੂਗੀ।
ਹਾਂ, ਆਸੇ ਪਾਸੇ ਨਾ ਕਿਤੇ ਚੱਲ ਜੇ।
ਜਾਣਾ ਨੀ ਕਿਤੇ।
ਖੁੱਲੇ ਪਿੱਛੇ ਕਰ ਲੈਨੇ ਗੱਲ ਜਾਂ ਇਹਨਾਂ ਦਾ ਸ਼ਾਇਦ।
ਇਹ ਨਾ ਪਤਾ ਕੀ ਗੱਲ, ਇਹ ਥੋੜੀ ਮੈਂਟਲੀ ਜ਼ਿਆਦਾ ਅਪਸੈਟ, ਇਹਦੀ ਥੋੜੀ ਬੋਲੀ ਮਾੜੀ ਆ,
ਹਾਂਜੀ, ਪਤਾ ਵਾ ਮੈਨੂੰ।
ਇਹਨੂੰ
ਹਾਂ
ਵਰਡਿੰਗ ਮਾੜੀ ਆ ਤੇ
ਗੋਲਡੀ ਨਹੀਂ, ਗੋਲਡੀ ਪੁਲਿਸ ਵਾਲਾ, ਉਹ ਵੀ
ਹਾਂਜੀ
ਹਾਂ, ਉਹ ਵੀ ਲੈਣ ਆਏ ਸੀ
ਲੈਣ ਆਇਆ ਸੀ ਪਰ ਨਹੀਂ ਗਏ।
ਵੀਰੇ, ਚੱਲ ਜਾਣਾ ਹਨਾ,
ਤੇ ਇਹ ਅਸੀਂ ਮਨੁੱਖਤਾ
ਬੜੇ ਜਾਣੇ ਆਏ ਲੈਣ।
ਠੀਕ ਆ। ਪਤਾ ਕੀ ਹੁੰਦਾ ਵਾ, ਆ ਇੰਜੈਕਸ਼ਨ ਹੁੰਦਾ ਇਹ ਤੇ ਕੁਝ ਨਹੀਂ, ਦਸ ਦਸ ਜਾਣੇ ਫੜਦੇ ਰਹੇ ਤੇ ਤੁਹਾਡੇ ਵਰਗੇ ਨੌਜਵਾਨ ਵੀਰਾਂ ਨੂੰ।
ਹਾਂ।
ਮੈਨੂੰ ਨਹੀਂ ਭੂਆ, ਮੈਂ ਤੇ ਮੈਨੂੰ ਤਾਂ ਤੂੰ ਪੁੱਛ, ਸਾਲ ਹੋ ਗਿਆ ਭਾਵੇਂ ਦੋ ਸਾਲ ਗਏ।
ਨਹੀਂ ਨਹੀਂ ਭੂਆ ਉਹ-
ਉਹ ਕੋਠਾ ਢ- ਕੋਠਾ ਢਾਹ ਕੇ ਟਰਾਲੀ ਤੇ ਮੈਲ ਗਏ ਆ।
ਨਹੀਂ ਮੈਂ ਉਹਨੂੰ ਨਹੀਂ, ਮੈਂ ਉਹਨੂੰ ਸਮਝਾਈ ਆ ਨਾ, ਉਹੀ ਗੱਲ ਕਹੀ।
ਅਸੀਂ ਤੇਰੇ ਵਰਗਾ ਗ੍ਰੰਥੀ ਆ ਨਹੀਂ ਆਉਣ ਦਿੰਦੇ ਇਹਨਾਂ ਲਈ।
ਮਾਤਾ ਮੇਰੀ ਉਂਗਲ ਤੇ ਜ਼ਖਮ ਹੋਇਆ ਵਾ।
ਨਹੀਂ ਜ਼ਖਮ ਨਹੀਂ, ਮੇਰੇ ਚੁੱਪ ਛੱਡ, ਮੇਰੇ ਵਿੱਚ ਡੱਬੀਆਂ ਹੁੰਦੀਆਂ।
ਲੈ ਲਾ, ਲੈ ਲਾ।
ਆਹੋ ਕੁੜੀ ਆ ਵਾ।
ਹੂੰ
ਇਹ ਸਾਡੀ ਪਿੰਡ ਦੀ ਸੀ ਕੁੜੀ,
ਲਵਾਉਣਾ ਪੈਣਾ ਇੰਜੈਕਸ਼ਨ ਲਵਾਉਣਾ ਪੈਣਾ ਬਾਅਦ ਵਿੱਚ। ਆ ਤਰਨ ਤਾਰਨ ਤੋਂ ਆਏ, ਮੇਰੇ ਇੱਥੇ ਕਾਰਡ ਪਿਆ ਹੋਣਾ ਵਾ, ਫੋਨ ਕੱਢੋ, ਮੈਂ ਦਿਖਾਣਾ ਹੁਣੇ। ਹਾਂ
ਮੈਂ ਵੀ ਵੇਖਣਾ ਪਿਆ ਵਾਂ, ਮੈਂ ਤਾਂ ਹੀ ਪੁੱਛਣ ਡਿਆ ਵਾਂ।
ਹਾਂ, ਬਾਬਾ ਰਤਨਦੇਵ ਸੇਵਾ ਸੁਸਾਇਟੀ ਜੀ।
ਠੀਕ ਆ, ਠੀਕ ਆ।
ਹਾਂਜੀ, ਕਾਰਡ
ਪਰ ਹੁਣ
ਕੋ- ਕੋਈ ਗੱਲ ਨਹੀਂ, ਮੈਂ ਹਾਂਜੀ, ਚਲੋ ਕੋਈ ਨਹੀਂ, ਆ ਜਾਓ
ਆਜੋ ਆਜੋ, ਆਵੇ ਨਾਲ ਹੀ ਆ ਘਰ ਆਵੇ।
ਹਾਂ ਚਾਹ ਪੀਓ ਤੁਸੀਂ।
ਆ ਜਾਓ ਆ ਜਾਓ ਆ ਜਾਓ। ਹੋਰ ਠੀਕ ਆ ਵੀਰ ਜੀ? ਹੋਰ ਸੁਣਾਓ, ਠੀਕ ਆ ਜੀ? ਅਸੀਂ ਵੀਰ ਜੀ ਆਏ ਆ ਮਰਹਾਣਾ ਪਿੰਡ ਆ। ਮੇਰੀ ਵੀਡੀਓ ਆ ਗਈ ਹੋਣੀ ਮੇਰੀ। ਅਸੀਂ ਆਏ ਹਾਂ ਵੀਰ ਜੀ ਬਾਬਾ ਰਤਨਦੇਵ ਸੇਵਾ ਸੁਸਾਇਟੀ ਤਰਨਤਾਰਨ ਤੋਂ, ਠੀਕ ਹੈ ਜੀ, ਅਨਾਥ ਆਸ਼ਰਮ ਆਪਣਾ। ਆ ਵੀਰ ਆ ਛੋਟਾ, ਆ ਵੀਰ ਨੇ ਨਾ ਮੈਨੂੰ ਪਰਸੋਂ ਭੇਜੀ ਸੀ ਵੀਡੀਓ, ਪਰਸੋਂ ਮੈਨੂੰ ਵੀਡੀਓ ਭੇਜੀ ਸੀ ਮਾਤਾ ਦੀਆਂ ਕਿ ਕੋਈ ਮਾਤਾ ਮੈਂਟਲੀ ਡਿਸਟਰਬ ਵਾ। ਮੈਂ ਤੇ ਵੈਸੇ ਵੀਰ ਨੂੰ ਕੱਲ੍ਹ ਦਾ ਹੀ ਕਹਿਣ ਡਿਆ ਸੀਗਾ ਕਿ ਮੈਨੂੰ ਪਿੰਡ ਦੀ ਪੰਚਾਇਤ ਨਾਲ ਮੇਰੀ ਗੱਲ ਕਰਾ ਦੇ, ਤੇ ਇਹ ਵੀ ਸ਼ਾਇਦ ਥੋੜ੍ਹਾ ਬਿਜੀ ਬੁਜੀ ਦਾ ਕਰਕੇ ਤੇ ਮਤਲਬ ਕਿ ਇਹਨਾਂ ਗੱਲ ਨਹੀਂ ਹੋਈ। ਤੇ ਮੈਂ ਇੱਕ ਕੇਸ ਹੋਰ ਫੜਨਾ ਸੀਗਾ ਫਾਜ਼ਿਲਕੇ ਤੋਂ, ਤੇ ਮੈਨੂੰ ਇਹ ਵੀ ਚੱਲ ਜਾਂਦਾ ਜਾਂਦਾ ਮੈਂ ਉਹ ਵੀ ਲੈ ਜਾਵਾਂ। ਮੈਨੂੰ ਇਹ ਸੀਗਾ ਕਿ ਚੱਲ ਜਾ ਕੇ ਪੰਚਾਇਤ ਨਾਲ ਗੱਲ ਕਰ ਲੂੰਗਾ। ਥੋੜ੍ਹਾ ਲੇਟ ਹੋ ਗਿਆ, ਟਾਈਮ ਜ਼ਿਆਦਾ ਹੋ ਗਿਆ। ਤੇ ਇਹ ਮੈਂ ਇਹਦੀ ਮੈਂ ਮਾਫੀ ਮੰਗਦਾ, ਮੈਂ ਥੋੜ੍ਹਾ ਟਾਈਮ ਮਤਲਬ ਕਿ ਲੇਟ ਸੀਗਾ, ਪਰ ਮੈਨੂੰ ਇਹ ਸੀਗਾ ਕਿ ਮਾਤਾ ਪ- ਕਿਉਂਕਿ ਮੈਨੂੰ ਹਾਲਾਤਾਂ ਦਾ ਨਹੀਂ ਸੀ ਪਤਾ। ਮੈਨੂੰ ਇਹ ਸੀਗਾ ਕਿ ਰੁੱਖ ਥੱਲੇ ਮਾਤਾ ਪਈ ਆ ਤੇ ਸੱਤ ਅੱਠ ਸਾਲ ਤੋਂ ਇੱਦਾਂ ਮਾਤਾ, ਅੱਗੇ ਨਹੀਂ ਸੀ ਪਤਾ ਵੀ ਪਰਿਵਾਰ ਕਿੱਦਾਂ ਵਾ ਜਾਂ ਕਿੱਦਾਂ ਨਹੀਂ। ਤੇ ਮੈਨੂੰ ਇਹ ਸੀਗਾ ਕਿ ਠੰਡ ਜ਼ਿਆਦੀ ਆ ਤੇ ਮੇਰੇ ਤੋਂ ਰਿਹਾ ਨਹੀਂ ਗਿਆ ਵੀ ਮੈਂ ਰਾਤ ਹੀ ਆ ਗਿਆ। ਹਾਂਜੀ, ਤੇ ਅਸੀਂ ਹੁਣ ਮਾਤਾ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ ਅੱਗੇ, ਜਿੱਦਾਂ ਤੁਹਾਡਾ ਹੁਕਮ ਪੰਚਾਇਤ ਦਾ। ਹਾਂਜੀ, ਤੇ ਬੇਨਤੀ ਵੀਰ ਇਹ ਹੈ ਕਿ ਅਹ, ਮੈਨੂੰ ਨਾ ਉਹ ਡਾਕਟਰੀ ਹੈਲਪ ਕਰਵਾ ਦਿਓ ਥੋੜ੍ਹੀ ਜਿਹੀ, ਇੰਜੈਕਸ਼ਨ ਦਾ ਮਾਤਾ ਨੂੰ, ਕਿਉਂਕਿ ਡਿਸਟਰਬ ਜ਼ਿਆਦੇ ਆ, ਸਫ਼ਰ ਜ਼ਿਆਦਾ ਵਾ। ਮੈਨੂੰ ਇਹ ਆ ਕਿ ਰਸਤੇ ਦੇ ਵਿੱਚ ਸਾਨੂੰ ਮਾਤਾ ਤੰਗ ਨਾ ਕਰੇ।
ਹੂੰ।
ਹਾਂਜੀ, ਤੇ ਜੇ ਆਪਾਂ ਡਾਕਟਰ ਤੋਂ ਇੰਜੈਕਸ਼ਨ ਦਵਾ ਦਈਏ ਉੱਥੇ ਰੈਸਟ ਵਾਲਾ ਸੌ ਨੀਂਦ ਵਾਲਾ।
ਚਲੋ ਇੱਦਾਂ ਜੀ, ਤੁਸੀਂ ਇਹਦਾ ਆਪਦਾ ਸਾਨੂੰ ਕੋਈ ਪ੍ਰੂਫ ਤਾਂ ਦਿਓਗੇ?
ਹਾਂਜੀ, ਮੈਂ ਲੈਟਰ ਪੈਡ 'ਤੇ ਲਿਖ ਲੈਟਰ ਪੈਡ 'ਤੇ ਲਿਖ ਕੇ ਦੇ ਕੇ ਜਾਵਾਂ ਤੁਹਾਨੂੰ, ਠੀਕ ਹੈ ਜੀ, ਲਿਖ ਕੇ ਦੇ ਕੇ ਜਾਵਾਂ ਤੁਹਾਨੂੰ।
ਲੈਟਰ ਪੈਡ ਹੈਗੀ? ਓਕੇ।
ਤੁਸੀਂ ਜਦੋਂ ਮਰਜ਼ੀ ਆਣ ਕੇ ਤੁਸੀਂ ਉੱਥੇ ਮਿਲ ਵੀ ਸਕਦੇ, ਹਰੀਕੇ ਪੱਤਣ ਦੇ ਨਾਲ ਹੀ ਆ ਪਿੰਡ ਆਪਣਾ।
ਤੁਹਾਡੀ ਮੈਂ ਗੱਲ ਕਰਾਉਣਾ।
ਹਾਂਜੀ, ਕਰਵਾ ਦਿਓ।
ਡਿਪਟੀ ਸਾਹਿਬ ਰੀਡਰ ਨੇ ਉੱਥੇ ਤਰਨਤਾਰਨ।
ਅੱਛਾ ਜੀ, ਕਿ ਤਰਨ ਤਾਰਨ?
ਹੂੰ, ਗੁਰਸਿਮਰਨ ਮੁੰਡਾ।
ਓਕੇ ਓਕੇ, ਫਿਰ ਤੇ ਜਾਣਦੇ ਹੋਣਗੇ। ਹੂੰ।
ਹਾਂ, ਕਰਿਓ ਵੀਰੇ ਗੱਲ।
ਹੈਲੋ, ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆ ਵਧੀਆ ਵਧੀਆ, ਚੜ੍ਹਦੀ ਕਲਾ। ਬਾਬਾ ਜੀ, ਆਪਾਂ ਬਾਬਾ ਰਤਨਦੇਵ ਅਨਾਥ ਆਸ਼ਰਮ ਪਿੰਡ ਮਰਹਾਣਾ ਤੋਂ ਆ। ਐਡਵੋਕ ਐਡਵੋਕੇਟ ਹੀਰਾ ਸਿੰਘ ਆ ਇੱਥੇ ਤਰਨਤਾਰਨ, ਉਹ ਉਹ ਮੇਰਾ ਬ੍ਰਦਰ ਆ ਜੀ, ਗੁਰਦਿਆਲ ਗੁਰਦਿਆਲ ਵੱਡਾ ਬ੍ਰਦਰ ਆ, ਠੀਕ ਹੈ ਜੀ। ਐਡਵੋਕੇਟ ਹੀਰਾ ਸਿੰਘ ਮੇਰੇ ਬਿਗ ਬ੍ਰਦਰ ਆ। ਹਾਂਜੀ, ਹਾਂ, ਨਾਲੇ ਮਤਲਬ ਸੁਸਾਇਟੀ ਦੇ ਮੈਂਬਰ ਵੀ ਆ। ਹਾਂ, ਵੀ ਇਹ ਮਾਤਾ ਦੀ ਨਾ ਵੀਡੀਓ ਪਾਈ ਸੀ ਕਿਸੇ ਵੀਰ ਨੇ ਮੈਨੂੰ ਉੱਥੋਂ ਲਾਗੋਂ, ਤੇ ਮਾਤਾ ਡਿਸਟਰਬ ਜ਼ਿਆਦੇ ਆ ਤੇ ਉਹਨਾਂ ਨੂੰ ਲੈਣ ਆਇਆ ਸੀਗਾ, ਬਜ਼ੁਰਗ ਮਾਤਾ ਵਾ। ਹਾਂਜੀ, ਬਾਕੀ ਤੁਸੀਂ ਕਰ ਲਓ, ਕਨਫਰਮ ਕਰ ਲਓ, ਐਡਵੋਕੇਟ ਹੀਰਾ ਸਿੰਘ ਨਾਲ ਗੱਲ ਕਰਨੀ ਤੇ ਕਰ ਲਓ। ਹੂੰ, ਉਹਨਾਂ ਕੇ ਤੁਹਾਡਾ ਵੀਰ ਹੀ ਚੂਸਲੇਵਾੜਾ ਆਪਾਂ ਵਿਆਹ ਕਰਕੇ ਆਏ ਸੀ ਦੋ ਮਰਾਣੀ ਸੰਸਥਾ ਵੱਲੋਂ। ਹਾਂ, ਉਹ ਸੀ ਨਾ ਇੱਕ ਪੰਜ ਛੇ ਭੈਣਾਂ ਸੜਕ ਦੇ ਉੱਤੇ ਘਰ ਵਾ ਉਹਨਾਂ ਦਾ। ਇੱਕ ਉਹ ਪੰਜ ਛੇ ਭੈਣਾਂ ਸੀਗੀਆਂ, ਇੱਕ ਬਜ਼ੁਰਗ ਸੀਗਾ ਬਾਪੂ ਆ, ਮਜਬੀ ਸਿੰਘਾਂ ਦੇ ਸੀਗੇ, ਸੰਸਥਾ ਵੱਲੋਂ ਵਿਆਹ ਕੀਤਾ ਸੀ ਉਹਨਾਂ ਦੀ ਕੁੜੀ ਦਾ। ਹਾਂਜੀ, ਹੀਰੇ ਨਾਲ ਗੱਲ ਕਰੋ ਕਿ ਤੁਹਾਡਾ ਵੀਰ ਆਇਆ ਜੱਗੀ, ਮੇਰਾ ਨਾਲ ਲੈ ਕੇ ਵੀਰ ਲੈਣਾ ਹੈ ਮਾਤਾ ਨੂੰ। ਓਕੇ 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 ਜੀ। ਆਪਾਂ ਆਸ਼ਰਮ ਵੱਲੋਂ ਇਲਾਜ ਦੀ ਜਾਂ ਵਿਆਹ ਦੀ ਸੇਵਾ ਕਰਦੇ ਨਾ। ਇੱਧਰ ਵੀ ਮੈਂ ਆਇਆ ਸੀ ਤੁਹਾਡੇ ਨੱਥੂ ਕੇ ਬਹਿਰਾਮ ਪਿੰਡ ਹੈਗਾ ਲਾਗੇ, ਉੱਥੇ ਵੀ ਕੋਈ ਮੈਂਟਲੀ ਡਿਸਟਰਬ ਭੈਣ ਸੀ, ਉਹ ਲੈ ਕੇ ਗਿਆ ਮੈਂ। ਨਹੀਂ।
ਆ ਗਿਆ ਮੈਂ ਪਿੰਡ ਹੀ ਆ ਆਉਣਾ ਦਸ ਮਿੰਟ ਦਾ। ਪੰਜ ਪੰਜ ਦਸ ਮਿੰਟ ਬਸ ਖੜਾ ਕਿਤੇ। ਲਾਧੂਕਾ ਗਿਆ ਸੀ, ਆ ਗਿਆ ਮੈਂ ਦਸ ਮਿੰਟ ਬਸ।
ਕਨਫਰਮ ਆ। ਕੋਈ ਨਹੀਂ, ਦੋ ਮਿੰਟ।
ਆਕਾਸ਼, ਏਦਾਂ ਕਰ, ਆਪਣੀ ਨਾ ਲੈਟਰ ਪੈਡ ਫੜ ਲਿਆ ਉੱਥੋਂ ਗੱਡੀ ਚੋਂ। ਠੀਕ, ਫੋਨ ਰੱਖ ਜਾ ਇੱਥੇ, ਰੱਖ ਕਰ ਲੈ।
ਹਨਾ, ਸਾਰਿਆਂ ਦੀ ਸਹਿਮਤੀ ਨਹੀਂ ਹੈ ਕਿ ਨਹੀਂ?
ਹਾਂ ਵੀ ਤੁਹਾਡੀ, ਹਾਂ ਤੁਹਾਡੀ ਸਹਿਮਤੀ, ਕਿਉਂਕਿ ਵੀਰ ਜੀ ਮੈਂ ਵੀ ਆਪਣੀਆਂ ਗੱਲਾਂ ਦੱਸਦਾ ਵਾਂ।
ਸਵੇਰੇ ਆਪਾਂ ਐਵੇਂ ਦੋਸ਼ ਇੱਕ ਦੂਜੇ ਨੂੰ ਦਿੰਦੇ ਫਿਰੀਏ ਆਪਾਂ।
ਹਾਂ, ਮਤਲਬ ਕਿ ਜੇਕਰ ਤੁਹਾਡੀ ਸਹਿਮਤੀ ਹੈ ਮੈਂ ਲੈ ਜਾਂਦਾ, ਤੇ ਜੇ ਮੈਂ ਲੈ ਗਿਆ, ਮੰਨ ਕੇ ਚਲੋ ਮੈਂ ਜੇ ਲੈ ਜਾਂਦਾ ਵਾਂ, ਮੈਂ ਦਵਾਈ ਦਵਾ ਸਕਦਾ ਵਾਂ ਹਨਾ, ਜਿਹੜੀ ਤੰਦਰੁਸਤੀ ਦੇਣੀ ਉਹ ਰੱਬ ਨੇ ਦੇਣੀ ਆ।
ਹਾਂ, ਬਿਲਕੁਲ।
ਤੁਸੀਂ ਕੱਲ੍ਹ ਨੂੰ ਮੈਨੂੰ ਕਹਿ ਰਹੇ ਕਿ ਵੀਰ ਜੀ ਤੰਦਰੁਸਤ ਹੋਈ ਆ ਜਾਂ ਨਹੀਂ ਹੋਈ, ਉਹ ਬਾਅਦ ਦੀ ਗੱਲ, ਆਪਣਾ ਕੰਮ ਆ ਦਵਾਈ ਦਵਾਉਣਾ, ਉਹ ਅੱਗੇ ਵਾਹਿਗੁਰੂ ਦੇ ਹੱਥ ਵੱਸ।
ਹੂੰ।
ਠੀਕ ਹੈ ਜੀ, ਸਾਡੀ ਕੋਈ ਵੀ ਫੀਸ ਨਹੀਂ ਹੈਗੀ। ਮੈਂ ਕੱਲ੍ਹ ਨੂੰ ਤੁਹਾਨੂੰ ਕੁਛ ਕਵਾਂ, ਸਾਡੀ ਸੰਸਥਾ ਵਾ, ਸਾਨੂੰ ਸੰਗਤ ਸਾਡੇ ਨਾਲ ਜੁੜੀ ਆ, ਜਿਹਨੂੰ ਮਤਲਬ ਕਿ ਵਧੀਆ ਲੱਗਦਾ ਉਹ ਸਹਿਯੋਗ ਕਰੀ ਜਾਂਦਾ।
ਹਾਂ। ਹੂੰ।
ਠੀਕ ਹੈ ਜੀ। ਤੇ ਪਰ ਇਹ ਆ ਕਿ ਰੱਬ ਨਾ ਕਰੇ ਕੋਈ ਉੱਥੇ ਮਾਤਾ ਨਾਲ ਊਚ ਨੀਚ ਹੋ ਜਾਂਦੀ ਆ, ਮਿਸ ਹੈਪਨ ਹੋ ਜਾਂਦੀ ਆ, ਉਹਦਾ ਮੈਂ ਜ਼ਿੰਮੇਵਾਰ ਨਹੀਂ ਆ।
ਹਾਂ, ਮਿਸ ਹੈਪਨ ਹੋ ਜੇ। ਉਹ ਚਲੋ, ਉਹ ਤਾਂ ਪਰਮਾਤਮਾ ਕਰਨੀ।
ਹਾਂਜੀ, ਹਾਂ, ਕਿਉਂਕਿ ਹੋ ਸਕਦਾ ਮੇਰੇ ਨਾਲ ਹੀ ਹੋ ਜੇ ਤੇ ਸਮੇਂ ਦਾ ਕੋਈ ਪਤਾ ਨਹੀਂ ਹੈ ਵੀ ਕਿਹਦੇ ਨਾਲ ਕੀ ਹੋ ਜਾਣਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਹਾਂ, ਵੀ ਕੱਲ੍ਹ ਨੂੰ ਕੋਈ ਅ, ਮੇਰੇ ਤੇ ਹਨਾ ਕੋਈ ਤੁਸੀਂ ਅ, ਕਹਿ ਦਿਓ ਕਿ ਮਾਤਾ ਨੂੰ ਇੱਦਾਂ ਹੋ ਗਿਆ ਜਾਂ ਉੱਦਾਂ ਹੋ ਗਿਆ।
ਨਹੀਂ ਨਹੀਂ, ਹਾਂਜੀ।
ਹੂੰ। ਹਾਂ, ਆ ਫੋਨ ਇੱਥੇ ਵੀਰ ਨੂੰ ਫੜਾ ਜਾ ਤੇ ਆਪ ਉਹ ਲੈ ਆ, ਕਿੱਟ ਲੈ ਆ ਕੱਢ ਕੇ।
ਵੀ ਪੰਚਾਇਤ ਦੇ ਸਾਈਨ ਕਰਾ ਦਿਓ, ਕੋਈ ਮੈਂਬਰਾਂ ਵੀ ਪਿੰਡ ਵਾਲਿਆਂ ਦੇ ਸਾਈਨ ਕਰਾ ਕੇ ਸਾਨੂੰ WhatsApp ਕਰ ਦਿਓ। ਉਹ ਸਾਰਾ ਕੁਝ ਮੈਂ ਕੀਤਾ। ਇੱਥੋਂ ਉਹਨਾਂ WhatsApp ਪਾਇਆ, ਮੈਂ ਇੱਥੋਂ ਕਢਾ ਕੇ ਉਹ ਉਹਨਾਂ ਦਾ ਲੈਟਰ ਪੈਡ ਉਹ ਕਢਾ ਕੇ ਉਹਦੇ ਤੇ ਸਾਈਨ ਕਰਾ ਕੇ ਸਾਰਿਆਂ ਦੇ, ਸਾਰੇ ਪਿੰਡ ਦੇ ਵੀ ਨੰਬਰਦਾਰਾਂ ਤੱਕ ਸਾਈਨ ਕਰਾ ਕੇ ਹਜੇ ਮੇਰੇ ਘਰੇ ਪਈ ਆ, ਉਹ ਆਈ ਕੋਈ ਨਹੀਂ।
ਹਾਂਜੀ। ਹੈਲੋ। ਪੰਜ ਮਿੰਟ ਦਿਓ, ਗੁਲਸ਼ਨ ਘਰੇ ਬੈਠੇ ਆ, ਕੋਈ ਸੰਸਥਾ ਵਾਲੇ ਆਏ ਸੀ ਭੂਆ ਨੂੰ ਲੈਣ ਵਾਸਤੇ, ਉਹ ਉੱਥੇ ਬੈਠੇ ਆ, ਸਾਰੀ ਪੰਚਾਇਤ ਇਕੱਠੀ, ਅੱਧਾ ਪਿੰਡ ਉੱਥੇ ਆ, ਦੋ ਮਿੰਟ ਖੜੇ ਆ।
ਤੇ ਨਾ ਮੈਨੂੰ ਆਪਣਾ ਨੰਬਰ ਦਿਓ ਮੈਨੂੰ।
ਨੰਬਰ ਤੁਹਾਨੂੰ ਸਰਪੰਚ ਸਾਹਿਬ ਦਾ ਦੇ ਦਾਂਗੇ ਮੈਂਬਰ।
ਆਉਣਾ ਮੈਂ ਤਕਦੀਰ ਗੋਲਸ਼ਨ।
ਹਾਂ, ਵੀਰ ਜੀ ਦਾ ਵੀ ਦੇ ਦਿਓ।
ਮੈਂ ਬਾਬਾ ਜੀ ਨੂੰ ਮੰਜਾ ਬਿਸਤਰਾ ਦੇਣ ਆਇਆ ਸੀ ਇੱਥੇ, ਮੰਜਾ ਬਿਸਤਰਾ, ਲੀੜੇ, ਸੂਟ ਦੇਣ ਆਇਆ ਮੋਟਾ ਮੰਜਾ ਬਿਸਤਰਾ, ਰਜਾਈ ਤਲਾਈ।
ਇਹਨਾਂ ਚੀਜ਼ਾਂ ਨੇ ਤੇ ਤਾਰਨਾ,
ਭਾਈ ਉਹ ਨਾ ਗੋਲਡੀ ਪੀਪੀ ਨਹੀਂ ਹੈਗੇ, ਉਹ ਆਏ ਸੀਗੇ,
ਨਹੀਂ ਹੋਣਾ
ਪਹਿਲੋਂ
ਉਹਨਾਂ ਨਾਲ ਵੀ ਇਹੀ ਸਲੂਕ ਹੋਇਆ ਸੀਗਾ। ਹਾਂ,
ਇਹਨਾਂ ਦੀ ਵੱਸ ਦੀ ਗੱਲ ਨਹੀਂ ਆ।
ਹੈ।
ਤੇ ਜਿੰਨੇ ਵੀ ਇੱਥੇ ਵੀਡੀਓ ਕਰਨ ਵਾਲੇ ਸੀ ਉਹ।
ਆਪਾਂ ਜਦੋਂ ਇਸ ਟਾਈਮ ਨਾ ਪੱਟੀ ਲਮੋੜ ਤੇ ਕੁੜੀ ਹੈ ਕਿਸੇ ਬੁਲਾ ਕੇ ਕਿਸੇ ਨੂੰ ਬਚਾਈ ਆ, ਮੈਂ ਗੱਡੀ ਭਜਾ ਗਿਆ ਸੀ।
ਹਾਂਜੀ, ਹੈਗੀ। ਹਾਂਜੀ,
ਮੈਂ ਉਸ ਤੋਂ ਤਾਂ ਬਹੁਤ ਫੈਨ ਸੀ ਉਹਨਾਂ ਦਾ।
ਚਲੋ ਧੰਨਵਾਦ ਤੁਹਾਡਾ ਵੀਰ ਜੀ।
ਹਾਂ,
ਯਾਰ ਰੋਟੀ ਬਣਾਉਣਾ ਹੀ ਕਰਨੀ ਚੰਗਾ।
ਨਹੀਂ ਰੋਟੀ ਆ ਕੋਈ ਨਹੀਂ, ਹੁਣ ਜਦੋਂ ਬੰਦੇ ਹੋਰ ਵੀ ਆ ਆਪਣੇ ਪਿੰਡ ਇੱਕ ਹੁਣ ਰੋਟੀ ਪਾਣੀ ਬਣ ਜਾਂਦੀ ਕੋਈ ਨੀ, ਜਦੋਂ ਦੋ ਚਾਰ ਬੰਦੇ ਹੋਰ ਆ ਜਾਂਦੇ ਆ,
ਆਪਣਾ ਇਹੋ ਪਿੰਡ ਆਪਣਾ? ਅੱਛਾ ਅੱਛਾ। ਹਾਂ, ਨਹੀਂ ਵਧੀਆ ਗੱਲ ਆ। ਕੱਲ ਨੂੰ ਕੋਈ ਅਹ, ਕਵੇ ਨਾ ਕਿ ਯਾਰ ਸਾਨੂੰ ਹਨਾ ਅਸੀਂ ਐਸ਼ ਆਸ਼ਰਮ ਚ ਘੱਲਣਾ ਸੀਗਾ।
ਇਤਰਾਜ਼ ਨਾ ਕੋਈ ਕਰੇ ਬਸ।
ਗੱਲ ਪਤਾ ਕੀ ਹੋਣੀ ਆ, ਘੱਲ ਨਾ ਘੱਲਣ ਨਾਲ ਦੀ ਨਹੀਂ ਕੋਈ ਗੱਲ ਕਿ ਯਾਰ ਵੀਰ ਭਰਾ ਕੋਈ ਕਹਿੰਦੇ ਯਾਰ ਮੈਂ ਐਸ ਆਸ਼ਰਮ ਚ ਘੱਲਣਾ ਸੀ, ਆਹ ਆਸ਼ਰਮ ਵਧੀਆ ਸੀਗਾ, ਇੱਥੇ ਭੇਜਣਾ ਸੀਗਾ।
ਹਾਂਜੀ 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 ਇਹ ਇਹ ਉਹ- ਇਹ ਹੋ ਹੋ ਸਕਦਾ।
ਇਹ ਗੱਲਾਂ ਇਹ ਗੱਲਾਂ ਹੋ ਜਾਂਦੀਆਂ। ਹਾਂ, ਇਹ ਗੱਲਾਂ ਹੋ ਜਾਂਦੀਆਂ। ਹੂੰ
ਇਹਨੇ ਜੋ Manukhta di sewa ਲੁਧਿਆਣੇ ਇੱਕ ਨੂੰ ਵਾਧੂ ਵੀਡੀਓ ਪਾਈਆਂ, ਉਹ ਕਹਿੰਦਾ ਮੈਂ ਬਿਜੀ ਬਹੁਤ ਆ, ਲੈ ਲੈ ਕੇ ਆਉਣਾ ਪੈਣਾ ਇੱਥੇ ਆਂਦਾ।
ਹੂੰ।
ਆਹ ਕਈ ਵਾਰੀ ਔਖਾ ਹੋ ਜਾਂਦਾ, ਸਾਰੇ ਬੰਨੇ ਨਹੀਂ ਜਾਇਆ ਜਾਂਦਾ।
ਇੱਕ ਪਹਿਲੋਂ ਆਇਆ ਸੀ ਇੱਥੋਂ ਆਪਣੇ ਹਰਫ ਕੇ ਹਰਫ ਕੇ ਤੋਂ ਮੇਰੇ ਹਿਸਾਬ ਨਾਲ ਆਇਆ ਸੀ।
ਆਰਫ ਕੇ ਹਰਫ ਕੇ ਹੈਗਾ ਉੱਥੇ।
ਹਾਂ, ਸਰਦਾਰ ਜਿਹਾ ਮੁੰਡਾ ਸੀ ਮਧਰੇ ਭਰਾ ਦਾ, ਉਹ ਵੀ ਵੀਡੀਓ ਬਣਾ ਕੇ ਲੈ ਗਿਆ, ਲੇਕਿਨ ਨਹੀਂ ਹੁਣ ਉਸ ਤੋਂ ਬਾਅਦ ਉਹਨੇ ਨਹੀਂ ਆਇਆ ਜੀ। ਤੁਸੀਂ ਆਏ ਹੋ, ਬੜੀ ਸੇਵਾ ਹੈ, ਬੜਾ ਇਹ ਨਾ ਔਖਾ ਬਹੁਤ ਕੰਮ ਹੈ।
ਹੂੰ।
ਜਿੰਨੀ ਠੰਡ, ਮੀਂਹ, ਹਨੇਰੀ, ਸਿਆਲ ਇੱਥੇ ਰਹਿੰਦੀ ਵਿਚਾਰੀ, ਬਹੁਤ ਮੰਦੀ ਹਾਲਾਤ ਨੇ।
ਵਾਹਿਗੁਰੂ, ਬੜਾ ਔਖਾ, ਕਿਉਂਕਿ ਪਿੰਡ ਵਾਲਿਆਂ ਦਾ ਵੀ ਨਹੀਂ ਕਸੂਰ, ਉਹ ਇੱਕ ਹਿਸਾਬ ਦਾ ਮਾਤਾ ਦਿਮਾਗੀ ਜ਼ਿਆਦਾ ਅਪਸੈਟ ਹੋਈ ਪਈ ਆ ਤੇ ਉਹ ਇੱਕ ਹਿਸਾਬ ਦਾ ਨਾ ਜਿਵੇਂ ਰਿਸਕੀ ਹੋਈ ਪਈ ਆ।
ਹੁੰਦਾ ਵੀ ਹਾਂ, ਵਧੀਆ ਘਰੇ ਵਿਆਹੀ ਸੀ, ਫੌਜੀ ਸੀ ਜਿਹੜਾ ਘਰ ਵਾਲਾ, ਵਧੀਆ ਜਵਾਕ ਸੀ, ਕੁੜੀ ਸੀ, ਲੇਕਿਨ ਜਵਾਕ ਪਤਾ ਨਹੀਂ ਕਹਿੰਦੇ ਮਰ ਗਿਆ ਹੈ ਕਿ ਜਿੰਦਾ ਹੈ, ਪਰਮਾਤਮਾ ਜਾਣੇ ਕੀ ਪੁਰਾਣੀਆਂ ਗੱਲ, ਕੁੜੀ ਵੀ ਵਿਆਹੀ ਸੀ।
ਅੱਛਾ, ਮਤਲਬ ਪੁਰਾਣੀਆਂ ਗੱਲਾਂ ਵਾ। ਤੇ ਦਿਮਾਗੀ ਅਪਸੈਟ ਕਦੋਂ ਕੁ ਦੀ ਹੈ ਮਾਤਾ?
ਇਹ ਕਾਫੀ ਸਮੇਂ ਦੀ ਹੈ।
ਅੱਛਾ, ਇਹ ਵੀ ਪੁਰਾਣੇ ਹੀ।
ਮੇਰੀ ਤੀਹ ਸਾਲ ਉਮਰ ਹੋ ਗਈ, ਮੈਂ ਤੈਨੂੰ ਐਵੇਂ ਨਹੀਂ ਵੇਖਦਾ ਪਿਆ। ਪਹਿਲਾਂ ਸ਼ਹਿਰ ਸੀ, ਦਸ ਸਾਲ ਇੱਥੇ ਹੋ ਗਿਆ, ਇਹਨੂੰ ਹੋ ਗਿਆ ਨਾ ਆਪਣੇ ਪਿੰਡਾਂ ਦਸ ਸਾਲ ਇੱਥੇ ਆ ਗਏ ਹੋਈ ਨੂੰ ਹੋ ਗਈ।
ਇੱਦਾਂ ਇਹ ਵੀ ਜੀ ਆਉਣਾ ਚਾਹੀਦਾ ਸੀ ਯਾਰ ਸਾਰਿਆਂ ਨੂੰ।
ਹਾਂ ਵਧੀਆ।
ਹਾਂ, ਮੈਂ ਤਾਂ ਹੈਰਾਨ ਹੋ ਗਿਆ ਜਦੋਂ ਵੇਖੀ ਨਾ ਵੀਡੀਓ ਮਾਤਾ ਦੀ, ਮੈਂ ਵੇਖੀ ਆਹ ਪਰਸੋਂ ਵੀਡੀਓ ਆਈ ਮੈਨੂੰ ਮਾਤਾ ਦੀ, ਤੇ ਮੈਂ ਤਾਂ ਇੱਕਦਮ ਹੈਰਾਨ ਹੋ ਗਿਆ ਕਿ ਯਾਰ ਸੜਕ ਦੇ ਉੱਤੇ ਲੰਮੇ ਪਈ ਆ, ਮਤਲਬ ਚੌਂਕ 'ਚ, ਚੌਂਕ 'ਚ ਲੰਮੇ ਪਈ, ਰੁੱਖ ਦੇ ਥੱਲੇ ਲੰਮੇ ਪਈ ਆ।
ਨਹੀਂ ਜੀ, ਇੱਥੋਂ ਹੀ ਆ ਜੇ ਸੜਕਾਂ ਦਾ ਪਾਣੀ ਹੈਗਾ, ਕਈ ਜਾਂ ਨਹਾ ਨੂੰ ਲੈਂਦੀ ਜਾਂਦੀ, ਕਈ ਪੀ ਜਾਂਦੀ ਆ।
ਆਹੋ।
ਦਿਮਾਗ 'ਚ ਗੱਲ ਜੇ ਦੁੱਧ ਕਿਸੇ ਲੈ ਜਾਂਦਾ ਲੈ ਜਾਂਦਾ, ਮੈਂ ਨਾ ਬਾਕੀ ਲੈ ਕੇ ਲੋਕੀ ਜਾਂਦਾ ਦੁੱਧ ਪਾ ਜਾਂਦੇ ਆ, ਚਾਹ ਚੂਹ ਬਣਾ ਲੈਂਦੀ, ਬਾਕੀ ਰੋਟੀ ਰੋਟੀ
ਆਹ ਤੇ ਉਹ ਵਿਚਾਰੇ ਰੱਬ ਅਹ, ਰੱਬ ਪਰਖੀ।
ਪਤਾ ਨਹੀਂ ਰੱਬ ਨੂੰ ਪਿਆਰਾ ਹੋ ਗਿਆ ਹੈ, ਕਿਵੇਂ ਆ ਕਿਵੇਂ ਨਹੀਂ।
ਹਾਂ।
ਕੁੜੀ ਦੇ ਦੀ ਮਰੀ ਵਿੱਚ ਹੀ ਆ, ਬਾਪੂ ਨੂੰ ਇਹ ਵੀ ਨਹੀਂ ਪਤਾ ਕਿੱਥੇ ਕਿੱਥੇ ਨਹੀਂ ਹੈਗੀ ਜਿਹੜੀ। ਉਹਨੇ ਵੀ ਕਿਤੇ ਨਾ ਪੁੱਛਿਆ ਮੇਰੀ ਮਾਂ ਦਾ ਵੀ ਹਾਲਾਤ ਮਾੜੇ ਕਿ ਚੰਗੇ ਆ।
ਹੂੰ। ਇਹਨੂੰ ਉਹ ਵੀ ਜੀ ਜਿਨ੍ਹਾਂ ਦੇ ਹੈਗੇ ਉਹ ਨਹੀਂ ਸਾਂਭਦੇ, ਜਿਨ੍ਹਾਂ ਦੇ ਜੀਂਦੇ ਆ ਉਹਦਾ ਤਾਂ ਵਿਚਾਰੇ ਦਾ ਪਤਾ ਹੀ ਨਹੀਂ ਹੈ।
ਆ ਸਹੀ ਗੱਲ ਹੈ ਜੀ, ਉਹ ਤਾਂ ਅੱਗੇ ਜੀ ਉਹ ਧੱਕੇ ਖਾਂਦੇ ਫਿਰਦੇ ਆ,
ਮੇਰੇ ਹਾਂ, ਮੇਰੇ ਤੋਂ ਪੰਜ ਪੰਜ ਪੁੱਤਾਂ ਵਾਲੇ ਮੇਰੇ ਤੋਂ ਆਸ਼ਰਮ 'ਚ ਹੈਗੇ ਆ ਬੰਦੇ ਜਿਨ੍ਹਾਂ ਦੇ ਪੰਜ ਪੰਜ ਪੁੱਤ ਵਾ, ਧੀਆਂ ਵਾਲੇ ਘੱਟ ਵਾ,
ਉਹ ਸਾਂਭ ਧੀਆਂ ਸਾਂਭਦੀਆਂ, ਧੀਆਂ ਸਾਂਭ
ਉਹ ਸਾਂਭ ਲੈਂਦੀਆਂ ਫਿਰ ਵੀ। ਧੀਆਂ ਵਾਲੇ ਘ ਹੈਗੇ ਆ ਜ਼ਰੂਰ ਇੱਕ ਦੋ ਕੇਸ, ਪਰ ਪੁੱਤਾਂ ਵਾਲੇ ਜ਼ਿਆਦਾ ਹੁੰਦੇ ਵੀ ਜਿਹਦੇ ਪੁੱਤ ਸਾਂਭਦੇ ਨਹੀਂ ਆ।
ਨਹੀਂ। ਇਹਦੀ ਤੁਸੀਂ ਜਾ ਕੇ ਲੈ ਲੈ ਕੇ ਜਾਣੋ, ਇਲਾਜ ਕਰੋਗੇ, ਜੇ ਫਿਰ ਵੀ ਇੱਦਾਂ ਰਹੂਗੀ ਤੇ ਫਿਰ
ਤੇ ਭਾਜੀ ਆਪਾਂ ਤੇ ਦਵਾਈ ਦਵਾ ਸਕਦੇ ਹਨਾ।
ਤੁਸੀਂ ਨਹੀਂ ਦੇਖਭਾਲ ਤੁਸੀਂ ਕਰੋਗੇ, ਫਿਰ ਵਾ- ਵਾਪਸ ਲਿਆਉਣੀ ਪਊਗੀ ਸਾਨੂੰ ਜੇ ਕੋਈ ਫਿਰ ਵੀ ਐਵੇਂ ਰਹਿੰਦੀ ਆ।
ਹਾਂਜੀ। ਨਹੀਂ, ਮੈਂ ਵਾਪਸ ਨਹੀਂ, ਮੈਂ ਘੱਲੂੰਗਾ ਹੁਣ, ਛੱਡ ਕੇ ਜਾਊਂਗਾ। ਹਾਂਜੀ, ਉਹ ਮੈਂ ਖਾਲਸਾ ਵੀ ਫਤਿਹ।
ਤੇ ਵਾਪਸ ਆਜੋ ਸਰਪੰਚ ਸਾਹਿਬ ਬਹਿ ਜਾਓ।
ਵਾਪਸ ਨਹੀਂ ਮੈਂ ਛੱਡ ਕੇ ਜਾਊਂਗਾ। ਹਾਂ, ਜੇਕਰ ਪਿੰਡ ਵਾਲੇ ਜੇਕਰ ਲੈ ਕੇ ਆਉਣਾ ਚਾਹਣ ਫਿਰ ਮੈਂ ਘੱਲ ਸਕਦਾ। ਠੀਕ ਹੈ, ਕੋਈ ਵੀ ਆ ਜੇ, ਕੋਈ ਪਿੰਡ ਵਾਲਾ ਆ ਜੇ ਵੀ ਮੈਂ ਸਾਂਭ ਸੰਭਾਲ ਕਰ ਲੂੰਗਾ ਜਾਂ ਇਹਦਾ ਪਰਿਵਾਰ ਆ ਜੇ, ਫਿਰ ਮੈਂ ਘੱਲ ਸਕਦਾ। ਮੈਂ ਇੱਦਾਂ ਕਿਉਂਕਿ ਹੁਣ ਜਿਵੇਂ ਕਹਿੰਦੇ ਨਾ ਮੱਕੇ ਉੱਪਰ ਹੀ ਉਜਾੜ ਆ।
ਨਹੀਂ ਮੰਨ ਕੇ ਚੱਲ ਜੇ ਉਹ ਸਹੀ ਹੁੰਦੇ ਆ ਫਿਰ ਤੁਸੀਂ ਵਾਪਸ ਕਹਿ ਸਕਦੇ ਵੀ ਲੈ ਸਕਦੇ ਆ।
ਹਾਂਜੀ ਭਾਜੀ, ਮੇਰੇ ਵੱਲੋਂ ਤੁਸੀਂ ਮੈਂਟਲੀ ਅਪਸੈਟ ਨੂੰ ਵੀ ਲਿਆ ਸਕਦੇ ਜੇ ਤੇ ਠੀਕ ਹੋਈ ਨੂੰ ਵੀ ਲਿਆ ਸਕਦੇ ਜੇ।
ਠੀਕ ਹੈ ਜੀ, ਸੇਵਾ ਕਰਨੀ ਆ।
ਮੇਰਾ ਕੰਮ ਉੱਥੇ ਸੇਵਾ ਕਰਨੀ ਹੈ, ਠੀਕ ਹੈ ਜੀ। ਹਾਂ, ਕਈ ਵਾਰੀ ਪਰਿਵਾਰ ਕਹਿ ਦਿੰਦਾ ਹੁੰਦਾ ਵੀ ਨਹੀਂ ਅਸੀਂ ਇਹਦੀ ਸਾਂਭ ਸੰਭਾਲ ਕਰਾ ਲਾਂਗੇ, ਦਵਾਈ ਦਵਾ ਦਾਂਗੇ, ਫਿਰ ਵੀ ਮੈਂ ਲਿਖ ਕੇ ਲੈ ਲੈਣਾ। ਜਿਵੇਂ ਤੁਸੀਂ ਮੇਰੇ ਤੋਂ ਲਿਖ ਕੇ ਲੈਣ ਲੱਗੇ ਹੁਣ, ਉਦੋਂ ਮੈਂ ਲਿਖ ਕੇ ਲੈ ਲੈਣਾ, ਠੀਕ ਹੈ ਜੀ, ਵੀ ਮੈਂ ਹੁਣ ਮਾਤਾ ਨੂੰ ਅ, ਆਪਣੇ ਵੱਲੋਂ ਭੇਜਣ ਲੱਗਾ ਵਾਂ ਪਰਿਵਾਰ ਦੀ ਸਹਿਮਤੀ ਨਾਲ ਜਾਂ ਪੰਚਾਇਤ ਦੀ ਸਹਿਮਤੀ ਨਾਲ, ਇਸ ਤੋਂ ਅੱਗੇ ਮੈਂ ਜ਼ਿੰਮੇਵਾਰ ਨਹੀਂ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਜੇਕਰ ਠੀਕ ਹੋ ਜੇ ਠੀਕ ਹੈ ਜੀ, ਫਿਰ ਵੀ ਆ ਕੇ ਮਤਲਬ ਕਿ ਪਰਿਵਾਰ ਲੈ ਕੇ
ਅਗਰ ਜੇ ਸਾਨੂੰ ਕੋਈ ਪਿੰਡ ਦਾ ਬੰਦਾ ਚਾਹ ਉਹਨੂੰ ਮਿਲਣ ਵਾਸਤੇ ਹੋਵੇ,
ਐਨੀ ਟਾਈਮ, ਜਦੋਂ ਮਰਜ਼ੀ।
ਆਪਣਾ ਆਉਣਾ ਕਿੱਥੇ ਪਊਗਾ?
ਆਪਣਾ ਹਰੀ ਕੇ ਪੱਤਨ ਦੇ ਲਾਗੇ ਮਰਹਾਣਾ ਪਿੰਡ ਆ।
ਕਿਹੜਾ ਪਿੰਡ?
ਮਰਾਣਾ।
ਮਰਹਾਣਾ ਪਿੰਡ ਆ ਬਾਬਾ ਜੀ, ਹਰੀ ਕੇ ਪੱਤਨ ਦੇ ਕੋਲ। ਮੇਰੇ ਪਿੰਡ ਟਰਾਲੇ ਬਹੁਤ ਮਸ਼ਹੂਰ ਆ।
ਠੀਕ ਹੈ।
ਹਾਂਜੀ, ਇਹ ਅੱਜ ਇੱਥੇ ਪਾ- ਆਸ਼ਰਮ ਆ, ਆਸ਼ਰਮ ਆ, ਠੀਕ ਹੈ ਜੀ।
ਉੱਥੇ ਆਪਣਾ ਵੀ ਆਸ਼ਰਮ ਹੈ। ਕਿੰਨੇ ਕੁ ਪੇਸ਼ੈਂਟ ਲੱਗੇ ਉੱਥੇ ਆਪਣੇ?
ਆਪਣੇ ਕੋਲ ਹੈਗੇ ਆ ਅੱਸੀ ਕੁ ਜਾਣੇ ਹੈਗੇ ਆ ਇਸ ਟਾਈਮ। ਹੂੰ ਤੇ ਦੂਜੀ ਗੱਲ ਇਹ ਹੈ ਕਿ ਜਿਵੇਂ ਮਿਲਣ ਆਉਣ, ਜੇਕਰ ਮੈਨੂੰ ਮਿਲਣਾ ਵਾ, ਕਈ ਵਾਰੀ ਕਈ ਵੀਰ ਭਰਾ ਕਹਿੰਦੇ ਨੇ ਕਿ ਵੀਰ ਤੈਨੂੰ ਵੀ ਮਿਲਣਾ ਵਾ, ਹਨਾ, ਫਿਰ ਮੈਨੂੰ ਇੱਕ ਦਿਨ ਪਹਿਲਾਂ ਫੋਨ ਲਾ ਲਿਓ, ਇੱਕ ਜਾਂ ਦੋ ਦਿਨ, ਕਿ ਵੀਰ ਜੀ ਅਸੀਂ ਇੰਨੇ।
ਹਾਂਜੀ ਹਾਂਜੀ। ਵੀ ਤੁਸੀਂ ਮੌਕੇ ਤੇ ਰਹੋਗੇ, ਮੌਕੇ ਤੇ ਆ ਜਾਓਗੇ।
ਹਾਂ, ਮੈਂ ਉੱਥੇ ਰਹੂੰਗਾ, ਠੀਕ ਹੈ ਜੀ। ਜੇ ਹੁਣ ਮੰਨ ਕੇ ਚਲੋ ਅੱਜ ਜੇ ਕਿਸੇ ਨੇ ਆਉਣਾ ਸੀਗਾ ਤੇ ਮੈਂ ਤੇ ਇੱਧਰ ਆਇਆ, ਤੇ ਮੇਰੇ ਤੋਂ ਮਿਲਿਆ ਨਹੀਂ ਜਾਣਾ।
ਮਿਲਣ ਨਹੀਂ ਜਾਣਾ।
ਜੇਕਰ ਕੋਈ ਵੀਰ ਭਰਾ ਦੱਸ ਕੇ ਆ ਜੇ, ਫਿਰ ਮਿਲਣਾ ਸੌਖਾ ਹੋ ਜਾਂਦਾ।
ਨਹੀਂ, ਆਪਣਾ ਬ੍ਰਦਰ ਉੱਥੇ ਹੁੰਦਾ?
ਹਾਂਜੀ।
ਬ੍ਰਦਰ ਆਪਣਾ?
ਬ੍ਰਦਰ ਨਹੀਂ, ਆਪਣੀ ਟੀਮ ਆ ਉੱਥੇ।
ਹਾਂਜੀ। ਟੀਮ ਉੱਥੇ ਸਾਰੀ ਹੁੰਦੀ ਹੈ।
ਹਾਂ, ਉੱਥੇ ਆ। ਤੇ ਮੇਰਾ ਤੇ ਕੰਮ ਇੱਦਾਂ ਵਾ ਵੀ ਇੱਦਾਂ ਪੇਸ਼ੈਂਟ ਕੋਈ ਲੈ ਜਾਂਦਾ, ਠੀਕ ਹੈ ਜੀ, ਜਿਹਦੀ ਆ ਗੱਲ ਕਰਦੇ ਪਏ ਸੀਗੇ ਆ ਹੁਣੇ, ਕਹਿ ਰਹੇ ਵੀ ਵਕੀਲ ਨਾਲ ਗੱਲ ਕਰਾਉਣੀ, ਉਹ ਸਾਡਾ ਲੀਗਲ ਐਡਵਾਈਜ਼ਰ ਉਹੀ ਆ, ਮੇਰਾ ਨਾਲੇ ਬ੍ਰਦਰ ਵੀ ਆ, ਠੀਕ ਹੈ ਜੀ।
ਹਾਂਜੀ। ਠੀਕ ਹੈ।
ਫਿਰ ਉੱਥੇ ਆਪਣੀ ਪ੍ਰੋਪਰ ਟੀਮ ਆ, ਡਾਕਟਰ ਵਾ ਆਪਣਾ, ਠੀਕ ਹੈ ਜੀ, ਜਿਹੜਾ ਲੋਕਲ ਦਵਾਈ ਦਵਾਈ ਦਿੰਦੇ ਆ।
ਠੀਕ ਹੈ।
ਜਿਹੜਾ ਮੇਨ ਡਾਕਟਰ ਵਾ ਉਹ ਸਾਡੇ ਉੱਥੇ ਹਸਪੀਟਲ ਆ ਲਾਗੇ ਝਬਾਲ, ਜਿਹੜਾ ਮੈਂਟਲੀ ਅਪਸੈਟ ਨੂੰ ਦਵਾਈ ਦਿੰਦਾ। ਜਿਹੜੀ ਸਰੀਰਕ ਦਵਾਈ ਦਿੰਦੇ ਆ, ਮਤਲਬ ਕਿ ਕੋਈ ਬੁਖਾਰ ਹੋ ਗਿਆ, ਲੱਤਾਂ ਬਾਹਾਂ ਦੁਖਦੀਆਂ, ਆਹ ਹੋ ਗਿਆ, ਉਹ ਹੋ ਗਿਆ, ਉਹ ਆਪਾਂ ਨੂੰ ਅਪੋਲੋ ਹਸਪੀਟਲ ਵਾਲੇ ਆਪਾਂ ਨੂੰ ਸਪੋਰਟ ਕਰਦੇ ਆ ਸੇਵਾ 'ਚ ਹੀ। ਹਰ ਮਹੀਨੇ ਉਹ ਦਵਾਈ ਦੇ ਜਾਂਦੇ ਆ, ਨਾਲੇ ਕੈਂਪ ਲਾ ਲੈਂਦੇ ਆ। ਤੇ ਇਹ ਸਿਸਟਮ ਆ।
ਇਹਦਾ ਤਾਂ ਜੀ ਫੌਜ ਚ ਸੀ ਆਦਮੀ ਤੇ ਇਹਦਾ ਬੰਦਾ
ਹਾਂਜੀ।
ਦੱਸਿਆ ਮੈਂ ਸਾਰੀ ਗੱਲ ਦੱਸਤੀ ਹੈ।
ਹਾਂਜੀ।
ਉਹ ਇਹਦਾ ਤੇ ਪੈਸਾ ਵੀ ਜੇ ਤੁਸੀਂ ਕਢਾਓ ਤੇ ਬੜਾ ਨਿਕਲ ਸਕਦਾ।
ਹੂੰ।
ਇਹਦੇ ਪੈਸੇ ਜਮ੍ਹਾਂ ਨੇ, ਜਦੋਂ ਲੈਣ ਨਹੀਂ ਜਾਣੇ ਪੈਨਸ਼ਨ,
ਹੂੰ।
ਉਹ ਐਂ ਦਿਖਾ ਆਪੇ ਬੈਂਕ ਬੁੰਕ ਦੇ ਜੋ ਸਿਸਟਮ ਹੈਗਾ ਵੀ ਉਹ ਬਾਅਦ ਦੀ ਗੱਲਾਂ ਨੇ, ਜੋ
ਕੀ ਪਤਾ ਖਾਤਾ
ਉਹ ਜਦੋਂ ਵਿਚਾਰੀ ਸਹੀ ਹੋਊਗੀ, ਹਨਾ, ਕਿਉਂਕਿ
ਆ
ਉਹ ਆਪੇ ਕਰਨਗੇ ਆਪਦਾ।
ਜਿੰਨਾ ਚਿਰ ਜਿੰਨਾ ਚਿਰ ਇਹ ਮਾਤਾ ਸਹੀ ਨਹੀਂ ਹੁੰਦੀ, ਓਨਾ ਚਿਰ ਕਿੱਥੇ ਇਹਦਾ ਹੋਣਾ ਵਾ।
ਆ ਉਹਨਾਂ ਚਿਰ ਕੀ ਪਤਾ।
ਹੂੰ। ਉਹ ਬਾਅਦ ਦੀਆਂ ਗੱਲਾਂ।
ਬਹੁਤ ਮਿਹਰਬਾਨੀ ਇਹ ਤਾਂ ਸਾਡੇ ਵਾਸਤੇ ਨਾ। ਅਸੀਂ ਆਪੇ ਜਾਰੀ ਕਰ ਦੇਣੇ ਇੱਥੇ ਇੱਕ ਡੇਰਾ ਸਾਡਾ ਇੱਥੇ।
ਨਹੀਂ ਜੀ, ਪਹਿਲਾਂ ਗੋਲਡੀ ਬੀਬੀ ਵਾਲਾ ਜਿਹੜਾ ਆਇਆ, ਉਹ ਬਣਾ ਕੇ ਦੇ ਗਿਆ, ਉਹਨੇ ਇੱਕ ਦਿਨ ਹੀ ਰੱਖੀ ਆ।
ਹੂੰ।
ਇਹਨੇ ਸਾਰਾ ਸ਼ਰਟ ਸ਼ੁਰਟ ਪਾੜਦਾ, ਰਜਾਈ, ਬਿਸਤਰਾ ਜੋ ਵੀ ਹੈਗਾ ਉਹ ਆਦੀ। ਜਦੋਂ ਬੰਦਾ ਅਪਸੈਟ ਹੋਣਾ ਦੀ ਮਨ ਮਰਜ਼ੀ ਕਰਨੀ ਯਾਰ, ਜੋ ਆਪਾਂ ਕਰਾਂਗੇ ਉਹ ਕੰਮ ਨਹੀਂ ਕਰਨਾ। ਮੰਨ ਕੇ ਠੰਡ ਬਹੁਤ ਪੈਂਦੀ, ਅਸੀਂ ਜਾਂਦੇ ਹਾਂ, ਬਿਸਤਰਾ ਦੇ ਕੇ ਆਉਂਦੇ ਹਾਂ, ਚਲਾ ਕੇ ਮਾਰਦੇ ਆ। ਜੋ ਦਿਮਾਗ ਤੌਰ ਤੇ ਸਹੀ ਨਹੀਂ ਹੈਗੀ ਜੀ, ਉਹ ਕਰੂਗੀ। ਤੇ ਉਹ ਚੀਜ਼ ਨਾ, ਉਹ ਬੰਦੇ ਕਹਿੰਦੇ ਵੀ ਅਸੀਂ ਉੱਥੇ ਚਾਹਵਾਨ ਸਾਨੂੰ ਉੱਥੇ ਸੇਵਾ ਚ ਵੇਚ। ਜਦੋਂ ਬੰਦਾ ਬਿਜੀ ਹੈ, ਆਪਾਂ ਤੁਸੀਂ ਰੱਬ ਦਾ ਰੂਪ ਬਣ ਕੇ ਤੁਸੀਂ ਆਏ ਹੋ, ਤੁਸੀਂ ਇਹਦੇ ਕੋਲ ਲੈਣਾ ਕੀ, ਲਿਜਾ ਕੇ ਕੀ ਕਰੋਗੇ ਤੁਸੀਂ? ਇਹਦੇ ਕੁਝ ਕਰੋਗੇ? ਸੋਚ ਹੁੰਦੀ ਬੰਦੇ ਦੀ ਆਪਣੀ ਸੋਚ, ਨੈਗੇਟਿਵ ਹੋ ਗਈ, ਪੋਜ਼ਿਟਿਵ ਹੋ ਗਈ। ਹੁਣ ਜੇ ਲੈਣ ਵਾਸਤੇ ਆਏ, ਕਿਸੇ ਸੇਵਾ ਵਾਸਤੇ ਲੈਣ ਵਾਸਤੇ ਆਏ ਆ, ਜਾਂ ਇਹਨਾਂ ਨੂੰ ਲਿਜਾ ਕੇ ਕੁਛ ਇਹਨਾਂ ਨੇ ਗਲਤ ਕੰਮ ਤੇ ਇਹਨੇ ਕੋਈ ਕਰਾਉਣਾ ਵਿਚਾਰੀ ਨੂੰ ਕੋਈ ਨਹੀਂ ਜੇ ਆਪਾਂ ਇੱਥੇ ਵੀ ਅੜੀ ਪਾਉਂਦੇ ਆ ਤੇ ਫਿਰ ਆਪਣੀ ਕਿਸ ਪਿੰਡ ਦੀ ਵੈਸੇ ਕਿਸਮਤ ਹਾਰੀ ਹੋਈ ਆਪਣੀ।
ਆ ਇਹਨੇ ਕਰਨਾ ਕੀ ਆ?
ਆਪਾਂ ਇੱਕ ਤਾਂ ਰੋਟੀ ਨਹੀਂ ਖਵਾ ਸਕਦੇ ਇਹਨੂੰ।
ਨਹੀਂ।
ਕੋਈ ਬੰਦਾ ਬਾਹਰ ਚੁੱਕ ਕੇ ਕਹੇ ਰੋਟੀ ਖਵਾਈ ਮੈਂ।
ਨਹੀਂ ਤਾਂ ਜ਼ਰੂਰ ਕੋਈ ਬੰਦਾ ਕਹਿ ਸਕਦਾ ਵੀ ਹੁਣ ਆਪਦੀ ਆਪਦੀ ਵਿਚਾਰ ਹੈ, ਪਰ ਤੁਹਾਨੂੰ ਜੇ ਕੋਈ ਅੱਗੇ ਹੋ ਜੂਗੀ ਤੁਸੀਂ ਲੈ ਜਾਓਗੇ।
ਮੈਨੂੰ ਨਾ ਇਸੇ ਕਰਕੇ ਮੈਂ ਤੈਨੂੰ ਪੁੱਤ ਕਹਿਣ ਡਿਆ ਸੀਗਾ ਸਵੇਰ ਦਾ ਕਿ ਪੁੱਤ ਮੇਰੀ ਜਾ ਕੇ ਪੰਚਾਇਤ ਨਾਲ ਗੱਲ ਕਰਾ।
ਤੁਸੀਂ ਵੀਰ ਜੀ ਮਾੜਾ ਸਰਪੰਚ ਕੋਲੇ ਆ ਜਾਂਦੇ।
ਹਾਂ।
ਮੈਂ ਉਹਨੂੰ ਪਿੱਛੇ ਨੂੰ ਗੱਲ ਕੀਤੀ ਸੀ, ਮੈਂ ਕਿਹਾ ਵੀ ਤੂੰ
ਕਿਹਨੂੰ? ਪਿਸ਼ਮ ਨੂੰ?
ਹਾਂ।
ਕ੍ਰਿਸ਼ਨ ਨੂੰ।
ਕ੍ਰਿਸ਼ਨ ਕੌਣ?
ਕ੍ਰਿਸ਼ਨ ਨੂੰ ਜਿਹੜਾ ਇੱਥੇ ਦਾ
ਕੋ- ਮੁੰਡਾ ਹੋ ਗਈ।
ਉਹਨੂੰ ਮੈਂ ਕਿਹਾ ਸੀ ਨਾ ਸਰਪੰਚ ਦਾ ਨੰਬਰ ਦੇ ਦੇ।
ਇਹਨਾਂ ਨੂੰ ਅਸੀਂ ਨੰਬਰ ਵੀ ਪੁੱਛਿਆ ਸੀ ਸਰਪੰਚ ਦਾ।
ਨਹੀਂ ਤੁਸੀਂ
ਨਹੀਂ ਕ੍ਰਿਸ਼ਨ ਤੁਸੀਂ ਉਮਰ ਵੀ ਨਿੱਕੂ ਦਾ ਮੁੰਡਾ ਮੁੰਡਾ ਜਿਹਾ ਹੀ ਆ।
ਆਹ ਬੋਤਲਾਂ ਪਈ ਆ। ਹਾਂ, ਉਹਨੂੰ ਅਸੀਂ ਕਿਹਾ ਸੀ ਕੋਈ ਤੁਸੀਂ ਨਾ ਸਰਪੰਚ
ਜਿਹੜਾ ਮੂੰਹ ਬੰਨ ਕੇ ਰੱਖਦਾ ਮੁੰਡਾ ਵਿੱਚ ਆ ਕੇ।
ਤੇ ਹੈਗਾ ਹੀ ਹੈ।
ਹਾਂਜੀ।
ਨਗਰ ਕਹਿੰਦਾ ਵੀ ਸਵੇਰੇ ਘੱਲਣੀ ਐ ਇਸ ਲਈ।
ਕੋਈ ਗੱਲ ਨਹੀਂ, ਮੈਂ ਇੱਥੇ ਮਤਲਬ ਕਿ ਜਾਣਾ ਵਾ, ਲਾਗੇ ਫੱਜ ਕੇ ਜਾਣਾ ਵਾ ਸਵੇਰੇ ਮੈਂ ਦਸ ਵਜੇ, ਕਿਉਂਕਿ ਮੈਂ ਦੂਰੋਂ ਆਉਣਾ, ਮੈਨੂੰ ਵੀ ਔਖਾ ਹੋ ਜਾਊਗਾ। ਹਾਂ ਮੈਨੂੰ ਹਾਂ ਕੋਈ ਗੱਲ ਨਹੀਂ।
ਗੱਲ ਇਹ ਇਹ ਕੋਈ ਪਾਸੋਂ ਆ ਕੇ ਨਹੀਂ ਵਸੀ ਹੈਗੀ, ਇਹ ਸਾਡੇ ਪਿੰਡ ਦੀ ਆ, ਤਾਂ ਕਰਕੇ ਅਸੀਂ ਪਿੰਡ ਦੀ ਸਹਿਮਤੀ ਲੈਣਾ ਚਾਹੁੰਦੇ ਹਾਂ।
ਗੱਲ ਨਹੀਂ, ਹਾਂ। ਕੋਈ ਗੱਲ ਨਹੀਂ।
ਤੇ ਹੁਣ ਟਾਈਮ ਕਾਫੀ ਹੋ ਗਿਆ ਵਾ, ਜਾਣੀ ਕਿ ਹੁਣ ਨਹੀਂ
ਅਸੀਂ ਤੋਰ ਕੇ ਕੱਲ ਨੂੰ ਸਾਡੇ ਤੇ ਅਟੈਕ ਆਵੇ ਪੰਚਾਇਤ ਤੇ।
ਕੋਈ ਗੱਲ ਨਹੀਂ, ਹਾਂਜੀ।
ਜੀ ਆਇਆਂ ਨੂੰ।
ਤੇ ਜਿਵੇਂ ਵੀ ਸਾਡੇ ਪਿੰਡ ਦਾ ਫੈਸਲਾ ਹੋਊਗਾ ਉਸ ਹਿਸਾਬ
ਸਵੇਰੇ ਤੁਸੀਂ ਆ ਜਾਓ ਪਰਸੋਂ ਜਦੋਂ ਤੁਹਾਡਾ
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਪਹਿਲੀ ਗੱਲ ਇੱਥੇ ਰਹੋ।
ਟਾਈਮ ਲੱਗੇ। ਪਹਿਲੀ ਗੱਲ ਤਾਂ ਅਸੀਂ ਤਾਂ ਇਹ ਆਨੇ ਵੀ ਇੱਥੇ ਰਹੋ।
ਰਾਤ ਟਿਕੋ ਇੱਥੇ ਹੀ।
ਤੇ ਮੈਂ ਨਾ ਇੱਥੇ ਹੀ ਜਾਣਾ, ਫਾਜ਼ਿਲਕੇ ਜਾਣਾ ਵਾ, ਉਹ ਕੇਸ ਲੈਣਾ ਕੋਈ ਨਹੀਂ। ਹਾਂ, ਅੱਗੇ ਮੈਂ ਜਾਣਾ ਵਾ, ਉੱਥੇ ਵੀ ਮੈਨੂੰ ਡਿੱਗ ਰਿਹਾ।
ਚਲੋ ਕੋਈ ਸਵੇਰੇ ਆ ਜਾਓ।
ਹਾਂ, ਬਹੁਤੀ ਗੱਲ ਪਤਾ ਕੀ ਆ, ਮੈਂ ਚਲੋ ਜੇਕਰ ਤੁਸੀਂ ਛੱਡ ਕੇ ਹੀ ਆਉਣਾ ਵਾ, ਜੇਕਰ ਤੁਸੀਂ ਛੱਡ ਕੇ ਆਉਣਾ ਹਨਾ, ਤੁਸੀਂ ਫਿਰ
ਫਿਰ ਤਾਂ ਕੋਈ ਚੱਕਰ ਨਹੀਂ ਗਾ।
ਮਤਲਬ ਐ ਵੀ ਤੁਹਾਡੇ ਨਾਲ ਜਾਊ ਗੱਡੀ ਇੱਕ ਤੁਹਾਡੇ ਨਾਲ।
ਮੈਂ ਉਹ ਗੱਲ ਤੇ ਹੋ ਗਈ ਨਾ, ਛੱਡ ਕੇ ਜਾਣ ਵਾਲੀ ਗੱਲ ਹੋ ਗਈ ਨਾ। ਮੈਂ ਹੁਣ ਇਹ ਕੇਸ ਲੈ ਕੇ ਤੇ ਮੈਂ ਚੱਲ ਜਾਣਾ ਆਪਣੇ ਉੱਥੇ, ਠੀਕ ਹੈ ਜੀ, ਆਸ਼ਰਮ, ਕਿਉਂਕਿ ਮੇਰੇ ਦੋ ਮੇਰਾ ਨਿੱਤ ਦਾ ਹੀ ਕੰਮ ਆ, ਮਤਲਬ ਕਿ ਦਿਨ ਰਾਤ ਇਦਾਂ ਹਨਾ। ਤੁਸੀਂ ਇਦਾਂ ਕਰਿਓ, ਸਵੇਰੇ ਆ ਜਾਓ ਤੁਸੀਂ, ਜੇਕਰ ਤੁਹਾਡਾ ਦਿਲ ਕਰਦਾ ਹੋਇਆ ਹਨਾ, ਵੀ ਜੇਕਰ ਜੇ ਸਾਨੂੰ ਸੇਵਾ ਦੇਣੀ ਹੋਈ। ਬਾਕੀ ਮੈਂ ਤੁਹਾਨੂੰ ਕੋਈ ਮਜਬੂਰੀ ਨਹੀਂ ਕਹਿੰਦਾ ਹਨਾ, ਜਿੱਦਾਂ ਕਈ ਵਾਰੀ ਮਨ ਵ- ਵ- ਵੱਜਦਾ ਹੁੰਦਾ ਕਿ ਯਾਰ ਨਹੀਂ ਅਸੀਂ ਇੱਥੇ ਨਹੀਂ, ਇੱਥੇ ਛੱਡ ਕੇ ਆਉਣੀ ਹਨਾ।
ਉਹ ਕੋਈ ਲੈ ਦੱਸ, ਹੱਦ ਹੋ ਗਈ।
ਹਾਂ, ਤੁਸੀਂ ਤੁਸੀਂ ਆਪ ਸੁਭਾਅ ਆ ਜਾਓ ਫਿਰ।
ਥੋੜਾ ਜਿਹਾ ਤੁਸੀਂ ਟਾਈਮ ਨਾਲ ਆ ਜਾਂਦੇ ਨਾ, ਸੇਵਾ ਤੁਹਾਨੂੰ ਹੀ ਦੇਣੀ ਸੀ।
ਟਾਈਮ ਨਾਲ ਵੀ ਜੀ ਗੱਲ ਪਤਾ ਕੀ ਆ,
ਥੋੜਾ ਲੇਟ ਹੋਣ ਕਰਕੇ ਥੋੜਾ ਮਸਲਾ ਖਰਾਬ ਹੋ ਗਿਆ।
ਨਹੀਂ, ਤੁਸੀਂ ਨਾਲ ਹੋਵੋਗੇ ਇੱਥੇ ਤਾਂ ਹੀ ਜਾਣਾ ਹੈ।
ਤੁਹਾਡੇ ਨਾਲ ਜਾਣਾ।
ਤੁਹਾਡੇ ਨਾਲ ਜਾਣਾ ਅਸੀਂ।
ਤੁਸੀਂ ਲੈ ਕੇ ਚੱਲਿਓ।
ਤੁਸੀਂ ਲੈ ਕੇ ਚੱਲੇ, ਅਸੀਂ ਮਗਰ ਆਪਦੀ ਗੱਡੀ ਤੇ ਤੁਹਾਡੇ ਨਾਲ ਚੱਲਾਂਗੇ। ਹੋਰ ਦੱਸੋ।
ਕੋਈ ਗੱਲ ਨਹੀਂ।
ਹੈਂ?
ਕੋਈ ਗੱਲ ਨਹੀਂ।
ਕਿਉਂ ਅਸੀਂ ਕਿਹੜੀ ਗੱਲੋਂ ਵੀ ਕੱਲ ਨੂੰ ਅਸੀਂ ਸਾਡੇ ਨਾ ਵੀ ਇਹ ਮੁੰਡੇ ਮੰਡੇ ਹਰ ਸੰਗਰਾਂਦ ਬਾਬੇ ਬੁੱਢੇ ਜਾਂਦੇ ਨੇ ਤੇ ਚੱਲ ਆਉਂਦੀ ਜਾਂਦੀ ਇਹ ਬੰਦਾ ਮਿਲ ਲੈਂਦਾ।
ਕੋਈ ਗੱਲ ਨਹੀਂ ਉੱਪਰ ਉੱਪਰ ਹੀ, ਸੜਕ ਦੇ ਉੱਪਰ ਹੀ ਆ।
ਤੁਹਾਡਾ ਥਾਂ ਟਿਕਾਣਾ ਵੇਖਿਆ ਹੈਂ?
ਸੜਕ ਦੇ ਉੱਪਰ ਹੀ ਆ।
ਉਹ ਥਾਂ ਟਿਕਾਣਾ ਵੇਖਿਆ, ਉਦੋਂ ਮੁੰਡੇ ਆਉਂਦੇ ਜਾਂਦੇ ਮਿਲ ਲੈਂਦੇ।
ਹੂੰ।
ਆਹ ਗੱਲ, ਹੋਰ ਗੱਲ ਹੋਰ ਇਹ ਨਹੀਂ ਵੀ ਤੁਸੀਂ ਚੋਰ ਆ ਜਾਂ ਕੋਈ ਗੱਲ ਹੈ ਵੀ ਕੋਈ ਉਹੋ ਜਿਹੀ ਗੱਲ ਨਹੀਂ।
ਉਹ ਪਤਾ ਕੀ ਆ ਜੀ, ਜੇ ਅਸੀਂ ਦੋ ਚਾਰ ਜਣੇ ਪੰਚਾਇਤ ਚਾਰ ਚਾਰ ਬੰਦੇ ਘੱਲ ਵੀ ਦਿੰਦੇ ਨਾ, ਸਾਡੇ ਪਿੰਡ ਦੀ
ਇੱਕ ਮਨ ਨੂੰ ਤਸੱਲੀ ਵੀ ਹੋ ਜਾਂਦੀ ਆ।
ਸਹਿਮਤੀ ਜ਼ਰੂਰੀ ਆ।
ਕਹਾਣੀ ਸਾਰੀ ਖਤ- ਸਾਡੇ ਪਿੰਡ ਦੀ ਹੋਈ।
ਹੈਂ ਕਿਉਂਕਿ ਸਾਡੇ ਪਿੰਡ ਦੀ ਰਹਿਣ ਵਾਲੀ ਕੋਈ ਉਹੋ ਜਿਹੀ ਬਾਹਰੋਂ ਆਈ ਨਹੀਂ।
ਹੋਰ ਹੁੰਦੀ ਤਾਂ ਫਿਰ ਤੇ ਚਲੋ ਕਰ ਵੀ ਦਿੰਦੇ।
ਬਈ ਸਾਰਿਆਂ ਨੂੰ ਪਤਾ ਹੀ ਆ, ਹਰ ਇੱਕ ਦੇ ਪਿੰਡਾਂ 'ਚ ਬਾਜ਼ੀਆਂ ਹੁੰਦੇ ਹੀ ਆ, ਆਪਾਂ ਨੂੰ ਪਤਾ।
ਹਾਂ, ਤੂੰ ਸਰਪੰਚ ਆ ਸਿਆਣਾ ਤੇ ਆ, ਕੋਈ ਹੁਣ ਆਂਦਾ ਨਹੀਂ ਐ ਹਲੇ ਘੱਲਣੀ ਆਪਾਂ।
ਜੇ ਮੰਨ ਲਓ ਤੁਹਾਡੇ ਥਰੂ ਇੱਕ ਬੰਦਾ ਹੈਗਾ ਵਾ, ਤੁਸੀਂ ਇੱਕ ਸਾਈਡ ਦੇ ਹੋ, ਤੁਸੀਂ ਇੱਕ ਸਾਈਡ, ਤੁਹਾਡੀਆਂ ਦੋ ਤਰ੍ਹਾਂ ਵਾ।
ਜੇ ਤੂੰ ਭੇਜਦੀ ਤਾਂ ਉਹਨੇ ਕਿਰਾਇਆ ਕਰਨਾ, ਲਓ ਜੀ।
ਗੱਲ ਤਾਂ ਆ, ਮੈਂ ਹੁਣ ਗੁਰਦੁਆਰੇ ਆਵਾਜ਼ ਦੇਣ ਗਿਆ ਹਾਂ ਤੇ ਮੈਨੂੰ ਉੱਥੋਂ ਮੁੜ ਕੇ ਬੋਲੀ ਆਈ
ਉਹਨੇ ਚਾਦਰ ਭੇਜਤੀ ਆ, ਤੁਸੀਂ ਭੇਜ ਦਿੰਦੇ ਤਾਂ ਤੁਹਾਡੇ ਮਨ 'ਚ ਜਾਣੀ ਜੇ ਮੇਰੇ ਥਰੂ ਜਾਂਦੇ ਨਾ ਥੋੜੀ ਜਿਹੀ ਮੇਰੇ ਵੀ ਉਹਨਾਂ ਕਹਿਣਾ ਬਣਦੀ ਗੱਲ ਨਹੀਂ ਸਹੀ ਗੱਲ।
ਵੀ ਨਹੀਂ, ਐਲੇ ਨਹੀਂ ਸੂਤਰ ਆਉਂਦਾ ਕੰਮ। ਤੇ ਸਾਡੀ ਹੁਣ ਇਹ ਗੱਲ ਹੈ ਫਿਰ ਤੁਸੀਂ ਉਧਰ ਜਾਣਾ ਜੂਣਾ
ਬਸ ਆਹੀ ਗੱਲ ਹੈ, ਹੋਰ ਗੱਲ ਕੋਈ ਨਹੀਂ ਹੈਗੀ।
ਥੋੜਾ ਜਿਹਾ ਆ ਲੇਟ ਹੋਣ ਕਰਕੇ ਥੋੜਾ ਸਾਰੇ।
ਤੁਹਾਡਾ ਤੁਹਾਡੇ
ਹੂੰ ਕੋਈ ਗੱਲ ਨਹੀਂ।
ਸਾਡੀ ਤੇ ਇਹ ਮਿਹਨਤ ਆ ਵੀ ਤੁਸੀਂ ਰਹੋ, ਨਹੀਂ ਤੇ ਫਿਰ ਅੱਗੋਂ ਲੈ ਆਓ।
ਕੋਈ ਨਹੀਂ, ਮੈਂ ਇੱਧਰ ਜਾਣਾ, ਵੀਰ ਹੋਣਾ ਲੈ ਜਾਣਾ। ਕੋਈ ਮੈਂ ਸਵੇਰੇ ਹੀ ਆ ਜਾਊਂਗਾ, ਜੇ ਤੁਸੀਂ ਹੁਕਮ ਕਰਦੇ ਜੇ ਨਾ ਤੇ
ਸਵੇਰੇ ਆ ਜਾਓ,
ਚਲੋ ਕੋਈ ਨਹੀਂ, ਲੰਗਰ ਪਾਣੀ ਛਕੋ, ਬੰਦਾ ਪਿਆ ਵਾ ਤੇ ਫਿਰ
ਸਵੇਰੇ ਆ ਜਾਊਂਗਾ। ਹਾਂ, ਨੰਬਰ ਤੁਸੀਂ ਮੇਰਾ ਪਰਸਨਲ ਨੰਬਰ ਲੈ ਲਓ ਤੁਸੀਂ, ਠੀਕ ਹੈ? ਹਾਂ ਹਾਂ ਹਾਂ
ਲੈ ਲਓ ਤੁਸੀਂ, ਮੈਂ ਚੱਲ ਜਾਣਾ।
ਨੰਬਰ ਲਓ ਨਾ ਫਿਰ ਕਿਉਂ ਤਾਂ ਕੁਲਦੀਪ,
ਨੰਬਰ ਦੇ ਦਿਓ ਤੁਸੀਂ।
ਹਾਂ।
ਨੰਬਰ ਨੋਟ ਕਰ।
ਕਰ ਲਓ, ਕਰ ਲਓ।